ਆਖਿਆ ਵੀ ਫੁੱਲ ਬਰੀਡ ਹੈ, ਓਕੇ ਦੀ ਰਿਪੋਰਟ ਹੈ, ਭੁੱਖ ਲਹਿੰਦੀ ਹੈ ਵੱਛੀ ਵੇਖ ਕੇ। ਤੇ ਬੌਬੀ ਫਿਰ ਮੁੱਲ ਅੱਜ ਨੇ?
ਮੁੱਲ ਤਾਂ ਰਿਕਾਰਡ ਹੀ ਤੋੜਨੇ ਆਪਾਂ ਅੱਜ, ਰਿਕਾਰਡ ਹੀ ਤੋੜਨੇ ਆ।
ਹੈਂ? ਰਿਕਾਰਡ ਹੀ ਤੋੜਨੇ ਆ, ਹੈਂ, ਬਿਲਕੁਲ ਵਾਜਬ।
ਬਸ ਜਿਹੜਾ ਮੁੱਲ ਆਪਾਂ ਦੇਣਾ ਕੋਈ ਨਹੀਂ ਦਿੰਦਾ, ਕਿਤੇ ਵੀ ਪਤਾ ਕਰਕੇ ਆ ਜਾਵੇ।
ਠੀਕ ਆ, ਦੰਦੋਂ ਖੀਰੀ ਆ ਗਈ ਤੇ 21035 ਦੀ ਆ ਗਈ ਇਹ।
ਕੱਚੀ ਖੀਰੀ ਆ, 21035।
ਲਓ ਵੀ ਮਿੱਤਰੋ, 21035 ਦੀ ਆ ਗਈ ਜਰਸੀ ਦਾ ਨਗੀਨਾ।
ਤਲਿਆਰੇ ਦੀ ਔਲ ਮੰਨਦੀਆਂ ਵਾ, ਖੁੱਲੀਆਂ ਆਈਆਂ।
ਹਾਂ, ਥੋੜੀ ਧਲਿਆਰੇ ਨੂੰ ਔਲ ਮੰਨਦੀਆਂ। ਲੈ ਚੱਲ ਕਰਾਂ।
ਹਾਂਜੀ ਬਾਈ, ਦੰਦ ਵੀ ਕਰਾ ਦਿਓ ਚੈੱਕ।
ਜੁਪੀਟਰ ਦੀ ਆ ਗਈ ਹੈ। ਕਰਾ ਦੇਣੇ ਚੈੱਕ ਮਿੱਤਰੋ, ਜੁਪੀਟਰ ਦੀ ਇਹ ਆਪ ਆ ਗਈ।
ਲਓ ਜੀ, ਆ ਕਰਾਇਓ ਚੈੱਕ ਵੀਰ ਹਲੇ।
ਹਾਂ, ਕੱਚੀ ਖੀਰੀ ਆ।
ਹਾਂਜੀ।
ਦੇਖੋ ਕਰਾਂ ਦੀ। ਹਾਂ, ਜੁਪੀਟਰ ਦੀ। ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ, ਸਤਿ ਸ਼੍ਰੀ ਅਕਾਲ ਸਾਰੇ ਦੋਸਤਾਂ ਮਿੱਤਰਾਂ ਨੂੰ। ਦੋਸਤੋ, ਜਿਹੜੀ ਅੱਜ ਦੀ ਇਹ ਆਪਾਂ ਵੀਡੀਓ ਬਣਾਉਣ ਲੱਗੇ ਆ, ਪਿੰਡ ਇਹ ਆ ਗਿਆ ਰਵਾਲ ਤੇ ਜ਼ਿਲ੍ਹਾ ਕਪੂਰਥਲਾ ਤੇ ਤਹਿਸੀਲ ਬਾਈ ਨੂੰ ਪੈਂਦੀ ਆ ਸੁਲਤਾਨਪੁਰ ਲੋਧੀ। ਬੌਬੀ ਡੇਅਰੀ ਫਾਰਮ ਤੇ ਪਹੁੰਚੇ ਮਿੱਤਰੋ। ਤੇ ਜਿਹੜੇ ਪਿੱਛੇ ਤੁਸੀਂ ਮੇਰੇ ਨਗੀਨੇ ਦੇਖ ਰਹੇ ਆ, ਇਹਨਾਂ ਨਗੀਨਿਆਂ ਦੀ ਸਾਰਿਆਂ ਦੀ ਆਪਾਂ ਡਿਟੇਲ ਲੈਨੇ ਆ ਤੇ ਬਾਈ ਦੇ ਨਾਲ ਗੱਲਬਾਤ ਕਰਾਂਗੇ ਵੀ ਕਿਹੜੇ ਸੀਮਨ ਦੀਆਂ, ਕੀ ਇਹਨਾਂ ਦਾ ਰਿਕਾਰਡ ਆ। ਬਹੁਤ ਟੌਪ ਦੀਆਂ ਵੱਛੀਆਂ ਤੇ ਮੁੱਲ ਜਿਹੜੇ ਹੋਣਗੇ ਬਿਲਕੁਲ ਛੋਟੇ ਛੋਟੇ ਹੋਣਗੇ। ਵੱਛੀਆਂ ਵੱਡੀਆਂ, ਮੁੱਲ ਨਿੱਕੇ, ਬਿਲਕੁਲ ਵਾਜਬ ਮੁੱਲ ਹੁੰਦੇ ਆ ਬਾਈ ਦੇ। ਤਕਰੀਬਨ ਆਪਾਂ ਨੂੰ 1 ਸਾਲ ਹੋ ਗਿਆ ਬਾਈ ਕੋਲੇ ਆਉਂਦਿਆਂ ਨੂੰ ਤੇ ਸਾਫ ਸੁਥਰਾ ਕੰਮ ਆ ਵੀਰ ਦਾ, ਜਾਇਜ਼ ਰੇਟ ਤੇ ਵੱਛੀਆਂ ਆਉਂਦੀਆਂ। ਤੇ ਜਿਹੜੇ ਭਰਾ ਨਵਾਂ ਕੰਮ ਸ਼ੁਰੂ ਕਰਨਾ ਚਾਹੁੰਦੇ ਆ, ਕਿਸੇ ਭਰਾ ਨੇ ਇੱਕ ਜਾਂ ਦੋ ਵੱਛੀਆਂ ਲੈ ਕੇ ਘਰੇ ਪਾਲਣੀਆਂ, ਤੇ ਮਿੱਤਰੋ ਤੁਹਾਡੇ ਕੋਲੇ ਮੌਕਾ, ਬਹੁਤ ਸੋਹਣੇ ਟੌਪ ਦੇ ਨਗੀਨੇ ਆ ਤੇ ਗੱਲਬਾਤ ਕਰਦੇ ਆ। ਜਿਹੜੇ ਭਰਾ ਆਪਣੇ YouTube channel ਤੇ ਨਵੇਂ ਆਏ ਆ, ਉਹ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ, Facebook ਵਾਲੇ ਵੀਰ ਆਪਣੇ ਪੇਜ ਨੂੰ ਫੋਲੋ ਕਰ ਲਓ। ਜੇ ਕਿਸੇ ਭਰਾ ਨੇ ਕਿਸੇ ਵੀ ਤਰ੍ਹਾਂ ਦੀ ਐਡ ਕਰਾਉਣੀ ਹੈ, ਆਪਣਾ ਸੰਪਰਕ ਨੰਬਰ ਹੈਗਾ ਜੀ 62807 79197 ਤੇ ਵੀਡੀਓ ਦੇ ਨਾਲ ਐਂਡ ਤੱਕ ਜੁੜੇ ਰਹੋ, ਸਾਰੀ ਗੱਲਬਾਤ ਆਪਾਂ ਬਾਈ ਦੇ ਨਾਲ ਕਰਦੇ ਹਾਂ। ਸਤਿ ਸ਼੍ਰੀ ਅਕਾਲ ਬਾਈ ਬੌਬੀ, ਹੋਰ ਠੀਕ ਠਾਕ ਜੀ?
ਸਤਿ ਸ਼੍ਰੀ ਅਕਾਲ ਵੀਰੇ। ਹਾਂਜੀ ਹਾਂਜੀ, ਬਹੁਤ ਵਧੀਆ ਜੀ।
ਤੇ ਬੌਬੀ ਆਪਣਾ ਐਡਰੈਸ ਕਨਫਰਮ ਕਰ ਦੇ।
ਨਾਮ ਬੌਬੀ ਜੀ, ਪਿੰਡ ਰਵਾਲ, ਤਹਿਸੀਲ ਸੁਲਤਾਨਪੁਰ ਲੋਧੀ, ਜ਼ਿਲ੍ਹਾ ਕਪੂਰਥਲਾ ਜੀ।
ਠੀਕ ਹੈ, ਮੋਬਾਈਲ ਨੰਬਰ ਬੋਲ ਦਿਓ ਵੀਰੇ।
9779028671।
ਵਪਾਰ ਦਾ ਕੰਮ ਆ ਗਿਆ ਹਨਾ?
ਕੱਲਾ ਵੱਛੀਆਂ ਦਾ ਹੀ ਹੈ ਜੀ,
ਹਾਂ, ਕੱਲਾ ਵੱਛੀਆਂ ਦਾ ਕੰਮ ਆ ਵੀਰ ਦਾ। ਤੇ ਅੱਜ ਫਿਰ ਕਿੱਥੋਂ ਲਿਆਏ ਨਗੀਨੇ ਭਾਲ ਭਾਲ ਕੇ?
ਇਹ ਫਾਰਮ ਚੋਂ ਲਏ ਆ ਜੀ।
ਫਾਰਮ ਚ ਲਏ ਆ।
ਹਾਂਜੀ ਹਾਂਜੀ,
ਤੇ ਜਿਹੜੀ ਆਪਾਂ 2 ਕੁ ਦਿਨ ਪਹਿਲਾਂ ਤੇਰੀ ਵੀਡੀਓ ਪਾਈ ਸੀ,
ਉਹ ਬਸ ਘੰਟੇ 'ਚ ਹੀ ਵਿਕ ਗਿਆ ਸੀ ਮਾਲ, ਪਹਿਲੇ ਫੋਨ ਤੇ ਵਿਕ ਗਿਆ।
ਠੀਕ ਆ, ਫੋਨ ਫਾਨ ਆਏ ਚੰਗੇ?
ਬਹੁਤ ਵਧੀਆ ਫੋਨ ਆਈ, ਹਾਲੇ ਤੱਕ ਵੀ ਆਈ ਜਾਂਦੇ ਜੀ।
ਮੁੱਲ ਮੁੜਦਾ? ਠੀਕ ਆ, ਮੁੱਲ ਮੁੜਦਾ।
ਮੁੱਲ ਜਾਇਜ਼ ਹੁੰਦੇ ਆਪਣੇ, ਬੱਚੀਆਂ ਚੰਗੀਆਂ ਹੁੰਦੀਆਂ।
ਠੀਕ, ਹਾਂ ਸਹੀ ਗੱਲ ਹੈ। ਤੇ ਫਿਰ ਅੱਜ ਆਪਾਂ ਪਹਿਲੇ ਨੰਬਰ ਤੋਂ ਇੱਧਰੋਂ ਕਰਕੇ ਸ਼ੁਰੂ, ਖੜੀ ਹੈ ਨੁਗਰੀ ਬਸ਼ੇਰੀ ਵਰਗੀ, ਲਿਆ ਕਰਾਂ ਦੀ ਇਹਨੂੰ ਬਾਹਰ ਕੱਢ ਕੇ ਤੇ ਕਰਗੇ।
ਹਾਂਜੀ
ਲਓ ਵੀ ਮਿੱਤਰੋ, ਆਪਾਂ ਪਹਿਲੇ ਨੰਬਰ ਵਾਲੀ ਵੱਛੀ ਵਿਖਾਉਂਦੇ ਆ ਤੁਹਾਨੂੰ ਤੇ ਕਿਆ ਬਾਤ ਹੈ, ਭੁੱਖ ਲਹਿੰਦੀ ਹੈ ਵੱਛੀ ਵੇਖ ਕੇ। ਬੌਬੀ ਰੋਕ ਲਈ ਕਰਾਂ ਦੀ ਵੀਰੇ ਇੱਕ ਮਿੰਟ।
ਹਾਂਜੀ,
ਇਹਦੇ ਦੱਸੀ ਕਿ ਇਹ ਕਿਹੜੇ ਸੀਮਨ ਦੀ ਵੀਰੇ?
ਇਹ ਸਨੋਮੈਨ ਦੀ ਆ ਵੀਰੇ।
ਸਨੋਮੈਨ ਦੀ ਆਪ ਇਹ ਹੈਗੀ ਸਨੋਮੈਨ ਦੀ ਹੈ।
ਹਾਂਜੀ ਹਾਂਜੀ ਹਾਂਜੀ, ਮਦਰ ਕਾਰਡ 35 ਪਲੱਸ ਆ ਜੀ।
ਤੇ ਕੋਈ ਮਦਰ ਰਿਕਾਰਡ ਇਹਦਾ? 35 ਪਲੱਸ ਫਾਰਮ ਦੀ ਬਰੀਡ ਆ।
ਹਾਂਜੀ ਹਾਂਜੀ, ਫਾਰਮ ਦੀ ਆ ਜੀ, ਪੂਰੀ ਟੌਪ ਬਰੀਡ ਆ।
ਠੀਕ ਹੈ, ਇਹ ਚ ਠੀਕ ਹੈ, ਇਹਦੇ ਚ ਕੋਈ ਸ਼ੱਕ ਨਹੀਂ ਮਿੱਤਰੋ ਤੇ ਵੀ ਹਾਂ ਬਰੀਡ ਪੂਰੀ ਫੁੱਲ ਆ, ਐ ਨਹੀਂ ਕੋਈ ਗੱਲ।
ਖੀਰੀ ਬੱਚੀ ਆ, ਬਿਲਕੁਲ ਕੱਚੀ ਖੀਰੀ ਆ। ਵੇਲ ਵੂਲ ਚੈੱਕ ਕਰਾ ਦਿਓ।
ਤੇ ਸਨੋਮੈਨ ਦੀ ਦੱਸਿਆ ਨਾ, ਸਨੋਮੈਨ ਦੀ ਆਪ ਹੈ।
ਸਨੋਮੈਨ ਦੀ ਆ ਜੀ।
ਉਮਰ ਕਿੰਨੀ ਹੋਊ ਅੰਦਾਜ਼ਾ ਵੀਰੇ?
ਮਾਂ ਇਹਦੀ ਬਰੂਡ ਦੀ ਸੀ।
ਉਮਰ ਇਹਦੀ ਕਿੰਨੀ ਹੋਊ ਵੀਰੇ?
ਉਮਰ ਇਹਦੀ ਹੈਗੀ 13 ਮਹੀਨਿਆਂ ਦੀ ਆ ਹਲੇ ਜੀ।
13 ਮਹੀਨੇ ਹਜੇ ਵੱਛੀ ਦੀ ਉਮਰ ਆ ਮਿੱਤਰੋ।
ਹਾਂਜੀ ਹਾਂਜੀ,
ਤੇ ਸੀਮਨ ਲੈਣ ਦੇ ਨਾ ਬਿਲਕੁਲ ਕਾਬਲ ਆ।
ਆ
ਭਾਵੇਂ ਕੋਈ ਜਾਂਦਾ ਹੀ ਸੀਮਨ ਭਰਾ ਦੇ ਪੂਰੀ। ਮੈਂ ਕਿਹਾ ਵੀ ਚੰਗੀਆਂ ਗੱਲ ਜਮਾ ਕੱਚੀ ਖੀਰੀ ਹੈ, ਗੱਲ ਕਹਿਣ ਦੀ ਨਹੀਂ ਮਿੱਤਰੋ।
ਕੱਚੀ ਖੀਰੀ ਆ, ਹਾਂਜੀ।
ਤੇ ਜਿਹੜੇ ਤੁਸੀਂ ਦੇਖੋ ਕਰਾਂ ਦੀ ਸਕਰੀਨ ਤੇ, ਮੈਂ ਕਿਹਾ ਵੀ ਭਾਵੇਂ ਕੱਲੀ ਦੀ ਕੈਮਰਾ ਮਾਰੀ ਜਾਂਦੇ ਹਨਾ।
ਭੁੱਖ ਲੈਂਦੀ
ਹਾਂ, ਤੋਰਾ ਤਾਰਾ ਇੱਕ ਨੰਬਰ ਆ ਗਿਆ ਵੱਛੀ ਦਾ ਤੇ ਬਹੁਤ ਚੰਗੇ ਸੀਮਨ ਦੀ ਆ ਗਈ, ਸਨੋਮੈਨ ਦੀ ਆ। ਠੀਕ ਆ, ਲੈ ਚੱਲ ਵੀਰੇ।
ਆ ਝੋਲੀ ਚਾਰ ਹੀ ਥਣ ਆ,
ਝੋਲੀ ਝਾਲੀ ਕਰਾ ਦਗੇ ਚੈੱਕ। ਚਾਰ ਹੀ ਥਣ ਹੈਗੇ, ਗੁਲਾਬੀ ਥਣ ਹੈਗੇ।
ਹਾਂਜੀ।
ਦੇਖੋ ਕਰਾਂ ਦੀ ਮਿੱਤਰੋ, ਪਹਿਲੇ ਨੰਬਰ ਵਾਲੀ ਵੱਛੀ ਸਨੋਮੈਨ ਦੀ ਇਹ ਆਪ ਤੇ ਥਣ ਝੋਲੀ ਦੀ ਓਕੇ ਦੀ ਰਿਪੋਰਟ, ਫੇਸ ਕੁਆਲਿਟੀ ਦੇਖੋ।
22 ਨੰਬਰ ਟੈਗ ਆ ਜੀ।
ਹਾਂ, ਠੀਕ ਹੈ ਵੀਰੇ।
ਹਾਂਜੀ।
ਤੇ ਬੋਦੀ ਵਾਲੀ ਵੱਛੀ ਹੈਗੀ, ਦੰਦੋਂ ਆ ਗਈ ਖੀਰੀ। ਤੇ ਬੋਬੀ ਫਿਰ ਜਿਹੜੀ ਇਹਨਾਂ ਦੀ ਡਿਮਾਂਡ ਰਹੂਗੀ ਵੀਰੇ, ਉਹ ਲਾਸਟ ਤੇ ਇਕੱਠੀਆਂ ਦੀ ਕਰਨੀ ਹੈ?
ਇਕੱਠੀਆਂ ਦੀ ਹਾਂਜੀ।
ਠੀਕ ਆ, ਲਿਆ ਕਰਾਂ ਜੀ, 2 ਨੰਬਰ ਵਾਲੀ ਵੱਛੀ ਖੋਲ ਲਿਆ। ਪਹਿਲੇ ਨੰਬਰ ਤੇ ਆਪਾਂ ਵੱਛੀ ਵਿਖਾਈਏ ਮਿੱਤਰੋ, ਪੂਰੇ ਚੰਗੇ ਬਾਡੀ weight ਦੀ ਤੇ ਸੋਹਣਾ ਢਾਂਚਾ ਵੱਛੀ ਦਾ। ਦੇਖੋ ਕਰਾਂ ਦੀ, ਲੈਂਥ ਲੂੰਥ ਵੀ ਪੂਰੀ ਫੁੱਲ ਹੈ ਤੇ ਭਾਵੇਂ ਕੋਈ ਭਰਾ ਜਾਂਦਾ ਹੀ ਸੀਮਨ ਲਵਾ ਦੇ ਆਪਦੀ ਚੁਆਇਸ ਦਾ ਵਧੀਆ। ਵੈਸੇ ਬਾਈ ਦੇ ਨਾਲ ਆਫ ਕੈਮਰਾ ਗੱਲਬਾਤ ਹੋਈ, ਬਾਈ ਕਹਿੰਦਾ ਵੀ ਵੱਛੀ ਹੀਟ ਦੇ ਵਿੱਚ ਆ ਚੁੱਕੀ ਹੈ ਕਿਰਾ, ਤੇ ਹੁਣ ਜਦੋਂ ਆਈ ਵੱਛੀ ਹੀਟ 'ਚ ਤੇ ਮਿੱਤਰੋ ਤੁਸੀਂ ਆਪਦੀ ਚੁਆਇਸ ਦਾ ਚੰਗਾ ਸੀਮਨ ਭਰਾ ਕੇ ਤੇ ਘਰੇ ਬਰੀਡ ਵੀ ਤਿਆਰ ਕਰ ਸਕਦੇ ਆ ਤੇ ਦੁੱਧ ਦੀ ਪ੍ਰੋਡਕਸ਼ਨ ਵੀ ਇਹ ਵਧੀਆ ਕੱਢੂਗੀ ਕਿਉਂਕਿ ਨਸਲ ਚੰਗੀ ਹੈਗੀ, ਬਰੀਡ ਫੁੱਲ। ਤੇ 2 ਨੰਬਰ ਵਾਲੀ ਵੱਛੀ ਲਿਆ ਬੋਬੀ ਕਰਾਂ ਦੀ। ਇਹਦੀ ਕਿੰਨੀ ਉਮਰ ਆ ਵੀਰੇ?
ਇਹਦੀ ਉਮਰ ਹੈਗੀ ਹੈ 13 ਮਹੀਨਿਆਂ ਦੀ ਹੈ।
13 ਮਹੀਨੇ ਹੈ।
ਦੰਦੋਂ ਕੱਚੀ ਖੀਰੀ ਇਹ ਆ।
ਕੱਚੀ ਖੀਰੀ ਇਹ ਆ ਗਈ।
ਕੱਦ ਵੇਖ ਲਾ ਵੀਰੇ ਪੂਰਾ ਉਹਦੇ ਇਹ ਜੁਪੀਟਰ ਦੀ ਆ ਗਈ।
ਕਿਹੜੇ ਸੀਮਨ ਦੀ ਹੈ ਵੀਰੇ ਇਹ? ਇਹ ਜੁਪੀਟਰ ਦੀ?
ਹਾਂਜੀ ਹਾਂਜੀ।
ਤੇ ਝੋਲੀ ਝਾਲੀ ਵੇਖੋ ਕਰਾਂ ਦੀ, ਕਿਆ ਬਾਤ।
ਚਾਰ ਹੀ ਥਣ ਆ ਝੋਲੀ ਦੇ।
ਹਾਂ, ਤੇ ਫੁੱਲ ਵਧੀਆ ਚੰਗਾ ਬਾਡੀ weight ਆ ਗਿਆ।
ਬਾਈ
ਐ ਨਹੀਂ ਕੋਈ ਲਿੱਸੀ ਜੀ ਕੋਈ ਹੰਬੀ ਜੀ ਵੱਛੀ। ਹਾਂ, ਫੇਸ ਕੁਆਲਿਟੀ ਦੇਖੋ।
ਕੋਈ ਵੀ ਵੱਛੀ ਨੇ ਆਪਣਾ ਪੇੜ ਨਹੀਂ ਛੱਡਿਆ, ਛਾਂਟੀਆਂ ਪਈਆਂ।
ਤੋੜ ਦੇ ਐਂ ਲੰਮਾ ਵੀਰੇ, ਇੱਕ ਗੇੜਾ ਹੋਰ ਕਢਾ ਦੇ।
ਲਓ ਜੀ ਲਓ।
ਮਿੱਤਰੋ ਅੱਜ ਪੂਰੀਆਂ ਟੌਪ ਦੀਆਂ ਵੱਛੀਆਂ ਬੋਬੀ ਕੋਲੇ ਆਈਆਂ ਫਾਰਮ ਵਾਲੀਆਂ ਤੇ ਮੁੱਲ ਬਿਲਕੁਲ ਵਾਜਬ ਹੁੰਦੇ ਆ ਬਾਈ ਦੇ। ਤੇ ਬਾਈ ਕਹਿੰਦਾ ਵੀ ਇਕੱਠੀਆਂ ਦੇ ਮੁੱਲ ਕਰ ਦਾਂਗੇ। ਠੀਕ ਹੈ ਜੀ। ਨਿਗਾਹ ਕਰਾਂ ਖੜੀ ਵੱਛੀ ਦੇ, 2 ਨੰਬਰ ਵਾਲੀ ਵੱਛੀ, ਐ ਬੇਲ ਬੂਲ ਨਾ ਲੈਂਥ ਲੂੰਥ ਸੋਹਣੀ ਹੈ ਤੇ ਲੈਗ ਸਕੋਰ ਕਰੋ ਚੈੱਕ, ਬਿਲਕੁਲ ਸਿੱਧੀ ਲੱਤ ਤੇ ਪਿੱਠ ਪੁੜੇ ਦੀ ਬਣਾਵਟ ਵੀ ਬਹੁਤ ਸੋਹਣੀ ਹੈ। ਇਦੂੰ ਬਾਅਦ ਅੱਗੇ ਆਪਾਂ ਹੋਰ ਦਿਖਾਉਂਦੇ ਆ ਤੋਹਫਾ। ਆ ਵੀਰੇ 3 ਨੰਬਰ ਵਾਲੀ ਵੱਛੀ ਆ ਗਈ ਹੈ ਨਾ, ਐਰ ਸ਼ਹਿਰ ਆ ਗਿਆ ਤਾਂ ਨਗੀਨਾ।
ਇਹ ਐਰ ਸ਼ਹਿਰ ਦਾ ਰੈੱਡ ਐਂਡ ਵਾਈਟ ਆ ਜੀ।
ਹਾਂ, ਰੈੱਡ ਐਂਡ ਵਾਈਟ ਆ ਗਈ। ਕੋਈ ਭਰਾ ਐਰ ਸ਼ਹਿਰ ਮੰਨ ਲਏ ਮਿੱਤਰੋ, ਤੁਹਾਡੇ ਸਾਹਮਣੇ ਆ।
ਰੈੱਡ ਐਂਡ ਵਾਈਟ ਦੇ ਬਹੁਤ ਸ਼ੌਕੀਨ
ਇਹਦਾ ਵੀਰੇ ਪਤਾ ਕਿਹੜੇ ਸੀਮਨ, ਕਿਹੜੇ ਸੀਮਨ?
ਇਹ ਹੈਗੀ ਆ ਜੀ ਆਪਣੇ ਐਰ ਸ਼ਹਿਰ ਦੀ।
ਐਰ ਸ਼ਹਿਰ ਦੀ ਆ ਗਈ ਹੈ ਨਾ। ਠੀਕ ਹੈ, ਲਓ ਵੀ ਮਿੱਤਰੋ, ਤੇ ਇਹਦੀ ਕਿੰਨੀ ਉਮਰ ਆ ਗਈ?
ਇਹਦੀ ਉਮਰ ਹੈਗੀ 11 ਇਹ 14 ਕੁ ਮਹੀਨੇ ਦੀ।
14 ਕੁ ਮਹੀਨੇ ਹੈ। ਲੈਗ ਸਕੋਰ ਬਹੁਤ ਸੋਹਣਾ, ਵਧੀਆ ਲੱਤ ਖੜਮੀ ਤੇ ਫੇਸ ਕੁਆਲਿਟੀ ਦੇਖੋ। ਐ ਮੈਂ ਕਿਹਾ ਵੀ ਕਿਆ ਬਾਤ ਹੈ, ਬਿੱਲੀਆਂ ਅੱਖਾਂ ਤੇ ਰੈੱਡ ਐਂਡ ਵਾਈਟ ਆ ਗਿਆ। ਹਜੇ ਮੋਬਾਈਲ 'ਚ ਤਾਂ ਮਿੱਤਰੋ ਭਾਵੇਂ ਕੋਈ ਮਾੜੀ ਮੋਟੀ ਕਮੀ ਲੱਗਦੀ ਹੋਵੇ, ਪਰ ਜਦੋਂ ਤੁਸੀਂ ਕੋਲੇ ਆ ਕੇ ਵਿਜ਼ਿਟ ਕਰੋਗੇ ਨਾ ਬਾਈ ਦੇ ਘਰੇ ਆ ਕੇ, ਤੇ ਤੁਹਾਨੂੰ ਸਾਰੀਆਂ ਵੱਛੀਆਂ ਹੀ ਐ ਮੈਂ ਕਿਹਾ ਵੀ ਟੌਪ ਦੀਆਂ।
ਥਣ ਵੀ ਕਰਾ
ਹਾਂ, ਗੁਲਾਬੀ ਥਣ ਤੇ ਥਣ ਝੋਲੀ ਦੀ ਆ ਕਿਆ ਬਾਤ ਆ, ਨਿਖੜਵੇਂ ਥਣ ਆ ਪੂਰੇ।
ਥਣ ਵੀ ਗੁਲਾਬੀ ਲੱਗੇ।
ਲੈ ਚੱਲ ਵੀਰੇ।
24 ਨੰਬਰ ਟੈਗ ਆ ਜੀ।
ਠੀਕ ਆ ਵੀਰੇ, ਐਰ ਸ਼ਹਿਰ ਦਾ ਨਗੀਨਾ ਆ ਗਿਆ, ਉਮਰ ਆ ਗਈ 14 ਮਹੀਨੇ ਦੇਖੋ ਕਰਾਂ ਦੀ, ਸੋਹਣਾ ਬੋਡੀ weight ਆ, ਬਿਲਕੁਲ ਨਾ ਸੀਮਨ ਲੈਣ ਦੇ ਕਾਬਲ ਹੀ ਆ ਗਿਆ ਬੱਚੀ।
ਹਾਂਜੀ ਹਾਂਜੀ।
ਲਓ ਵੀ ਮਿੱਤਰੋ, ਇਹ ਆ ਗਈ 4 ਨੰਬਰ ਤੇ ਵੱਛੀ ਹੈ ਨਾ?
ਹਾਂਜੀ, ਜਰਸੀ।
ਜਰਸੀ ਦਾ ਨਗੀਨਾ ਆ ਗਿਆ ਤੇ ਗੱਲ ਕਹਿਣ ਦੀ ਨਹੀਂ ਮਿੱਤਰੋ, ਤੁਹਾਡੇ ਸਾਹਮਣੇ ਆ।
ਬਾਈ ਕੋਈ ਚੀਜ਼ ਆ।
ਹਾਂ, ਤੇ ਬਹੁਤ ਵੀ ਰੋਕੀ ਕਰਾਂ ਦੀ ਮਾੜਾ ਜਿਹਾ।
ਜਰਸੀਆਂ ਤਾਂ ਜਰਸੀਆਂ ਦਾ ਆਪਾਂ ਦੇਖਦੇ ਆ, ਪਰ ਆਹ ਚੀਜ਼ ਨਹੀਂ ਲੱਭਦੀ।
ਹਾਂ, ਸਹੀ ਗੱਲ ਆ। ਤੇ ਬਹੁਤ ਵੀ ਇਹ ਕਿਹੜੇ ਸੀਮਨ ਦੀ ਵੀਰੇ?
ਇਹ 035 ਦੀ ਆ ਗਈ।
21035 ਦੀ ਹੈਗੀ ਹੈ। ਤੇ ਮਦਰ ਕਾਰਡ ਕੋਈ ਵੀਰੇ?
ਹਾਂਜੀ ਹਾਂਜੀ। ਮਦਰ ਕਾਰਡ ਇਹਦਾ 28 ਪਲੱਸ ਆ ਜੀ।
28 ਪਲੱਸ ਆ ਗਿਆ ਹੈ।
ਹਾਂਜੀ।
ਲਓ ਵੀ ਮਿੱਤਰੋ, ਹਾਂ, ਇਹ ਵੀ ਸੀਮਨ ਲੈਣ ਦੇ ਨਾ ਬਿਲਕੁਲ ਕਾਬਲ ਆ ਬੱਚੀ।
ਝੋਲੀ ਕਰਾਈ ਚੈੱਕ ਵੀਰੇ, ਜਿੱਦਾਂ ਗੱਭਣ ਹੁੰਦੀ।
ਤੇ ਝੋਲੀ ਝਾਲੀ ਮਾਰੋ ਨਿਗਾ, ਕਿਆ ਬਾਤ ਆ, ਗੱਭਣ ਵਾਲੀ ਝੋਲੀ ਆ ਹੁਣੀ ਹੈ ਨਾ।
ਆ ਚਾਰ ਹੀ ਥਣ ਆ, ਵਲ ਪੈ ਵਾਲਾਂ ਵਾਲੀ ਝੋਲੀ ਆ ਜੀ।
ਹਾਂ, ਦੰਦੋਂ ਖੀਰੀ ਹੈਗੀ,
ਫੇਸ ਕੱਚੀ ਖੀਰੀ, ਫੇਸ ਦਿਖਾਈ ਵੀਰ।
ਹਾਂ, ਫੇਸ ਕੁਆਲਿਟੀ ਦੇਖੋ, ਜਿਵੇਂ ਅਗਲਾ ਕਹਿੰਦਾ ਨਾ ਕੌਲੀ 'ਚ ਪਾਣੀ ਪਿਆਲਾ।
ਆਲਾ ਜਾਂ। ਹਾਂਜੀ, ਜਾਂਦੇ ਸੀਮਨ ਭਰਾ ਦੇ ਵੱਡੇ ਕੱਦ ਦੀ ਆ।
ਹਾਂ, ਬਿਲਕੁਲ ਛੋਟਾ ਫੇਸ ਆ ਤੇ ਕੱਦ ਕਾਠ ਸੋਹਣਾ ਆ ਗਿਆ।
ਲਓ ਜੀ, ਚੈੱਕ ਕਰਾ ਦੋ।
ਤੇ ਦੰਦੋਂ ਖੀਰੀ ਆ, ਮੋਟਰਸਾਈਕਲ 'ਚ ਨਾ ਵੱਜੇ ਬਾਈ।
ਨਹੀਂ ਨਹੀਂ, ਕੋਈ ਆ ਕਰਾ ਦਿਓ ਚੈੱਕ।
ਹਾਂ, ਉਹ ਵੀ ਇਦੋਂ ਅੱਗੇ ਆ ਗਈ ਜਰਸੀ, 2 ਨੰਬਰ ਤੇ ਜਰਸੀਆਂ ਦੇ ਵਿੱਚੋਂ ਹੈ ਨਾ।
ਹਾਂਜੀ ਹਾਂਜੀ।
ਤੇ ਵੱਛੀ ਦੀ ਲੈਂਥ ਲੂੰਥ ਇਹਦੀ ਵੀ ਸੋਹਣੀ ਆ। ਉਹ ਵੀ ਕਿਹੜੇ ਸੀਮਨ ਦੀ ਇਹ?
ਬਾਈ ਕੱਦ ਪੂਰਾ, ਦੰਦੋਂ ਖੀਰੀ। ਇਹ ਜੈਗ ਦੀ ਆ ਗਈ ਆ।
ਜੱਗ ਦੀ ਆ ਗਈ ਆਪ ਹੈ।
ਹਾਂਜੀ।
ਤੇ ਮਦਰ ਕਾਰਡ ਕੋਈ ਇਹਦਾ ਵੀਰੇ?
ਮਦਰ ਕਾਰਡ ਇਹਦਾ ਵੀ 28 ਪਲੱਸ ਹੈ।
ਠੀਕ ਆ, 28 ਪਲੱਸ ਆ ਗਿਆ ਹੈ।
ਬਾਈ ਝੋਲੀ ਚੈੱਕ ਕਰਾਈ, ਝੋਲੀ ਕਰਾਈ ਚੈੱਕ।
ਤੇ ਲੈਂਥ ਲੂੰਥ ਪੂਰੀ ਫੁੱਲ ਆ, ਸੋਹਣਾ ਕੱਦ ਕਾਠ ਆ। ਤੇ ਝੋਲੀ ਬਾਈ ਕਹਿੰਦਾ ਵੀ ਚੈੱਕ ਕਰਾ ਦੇ ਕਰਾਂ ਦੀ।
ਯਾਰ ਇਹ ਥਾਣਾ ਹੈ, ਝੋਲੀ ਪੂਰੀ ਚੰਗੀ।
ਹਾਂ, ਸਾਰੀਆਂ ਵੱਛੀਆਂ ਨਾ ਥਣ ਝੋਲੀ ਦੀਆਂ ਓਕੇ ਦੀ ਰਿਪੋਰਟ ਹੈ।
ਹਾਂ, ਓਕੇ।
ਤੇ ਇਹ ਵੀ ਜਰਸੀ ਦਾ ਨਗੀਨਾ ਆ ਗਿਆ ਜੈਗ ਦਾ।
ਦੰਦ ਵੀ ਕਰਾ ਦੋ ਚੈੱਕ।
ਫੇਸ ਕੁਆਲਿਟੀ ਦੇਖੋ ਕਰਾਂ ਦੀ। ਤੇ ਦੰਦੋ ਬਾਈ ਕਹਿੰਦਾ ਦੰਦ ਵੀ ਆਪਾਂ ਚੈੱਕ ਕਰਾ ਦਈਏ।
ਦੰਦੋਂ ਵੀ ਕੱਚੀ ਖੀਰੀ ਆ,
ਠੀਕ ਆ ਵੀਰੇ, ਖੀਰੀ ਆ।
ਖੀਰੀ ਆ।
ਕਈ ਵਾਰੀ ਕੋਈ ਭਰਾ ਦੂਰੋਂ ਨੇੜੇ ਆਉਂਦਾ ਨਾ ਤੇ ਫਿਰ ਤਸੱਲੀ ਹੋ ਜਾਂਦੀ ਆ।
ਜਰਸੀਆਂ ਤਾਂ ਐਡੀਆਂ ਸੂ ਪੈਂਦੀਆਂ ਭਾਜੀ, ਇਹ ਕੱਚੀਆਂ ਖੀਰੀਆਂ ਵੱਛੀਆਂ।
ਸਹੀ ਗੱਲ ਆ। ਹਾਂ, ਤੇ ਬਿਲਕੁਲ ਸੀਮਨ ਲੈਣ ਦੇ ਕਾਬਲ ਆ ਮਿੱਤਰੋ। ਤੇ ਜਿਹੜੇ ਹਿਸਾਬ ਨਾਲ ਜਰਸੀ ਆ, ਕੱਦ ਕਾਠ ਸੋਹਣਾ ਆ ਗਿਆ ਜਰਸੀਆਂ ਦੇ ਹਿਸਾਬ ਨਾਲ।
ਫੇਸ ਦਿਖਾ ਦਿਓ, ਫੇਸ ਦਿਖਾਈ।
ਫੇਸ ਕੁਆਲਿਟੀ ਬਿਲਕੁਲ ਛੋਟਾ ਫੇਸ ਆ ਤੇ ਨਿੱਕਾ ਕੰਨ, ਬੋਦੀ ਵਾਲੀ ਵੱਛੀ ਆ ਗਈ।
ਇਹ 50 ਨੰਬਰ ਟੈਗ ਹੈ ਜੀ, ਇਹ 50 ਨੰਬਰ ਟੈਗ ਆ ਗਈ।
ਠੀਕ ਹੈ ਜੀ।
ਹਾਂਜੀ।
ਤੋਰਾ ਤਾਰਾ ਤਾਂ ਨਾ ਕਰਮ ਵਾਲੀ ਦਾ ਇਹਦਾ ਵੀ ਘੋੜੀ ਵਰਗਾ। ਦੋ ਆ ਗਈਆਂ ਜਰਸੀ ਬਿਲਕੁਲ ਸੀਮਨ ਲੈਣ ਦੇ ਕਾਬਲ ਤੇ ਦੂਜੀਆਂ ਆ ਗਈਆਂ HF ਦੇ। ਤੇ ਅੱਜ ਸਾਰੇ ਮੈਂ ਕਿਹਾ ਵੀ ਰੰਗ ਆ ਬਾਈ ਕੋਲੇ, ਐਰ ਸ਼ਹਿਰ ਵੀ ਆ ਗਈ, HF ਵੀ ਆ ਗਈ, ਜਰਸੀ ਵੀ ਆ ਗਈ। ਲਿਆ ਕਰਾਂ ਦੀ ਦੋ ਅੱਗੇ ਕਿਹੜਾ ਲਾਸਟ ਤੇ ਵੀਰੇ? ਲਿਆ ਕਰਾਂ ਦੀ। ਇਹ ਨਗੀਨਾ, ਇਹ ਵੀ ਵਾਈਟ ਕਲਰ ਦੇ ਵਿੱਚ ਆ ਗਿਆ ਮਿੱਤਰੋ।
ਬਾਈ ਪੈਠ ਪੁੜਾ ਦਿਖਾਈ।
ਹਾਂ, ਕਿਆ ਬਾਤ ਆ। ਤੇ ਬਹੁਤ ਵੀ ਕਿੰਨੀ ਉਮਰ ਹੈ ਇਹਦੀ ਵੀਰੇ?
ਇਹਦੀ ਉਮਰ ਹੈਗੀ ਆ 10।
ਉਹ ਵੀ ਮਿੱਤਰੋ 6 ਨੰਬਰ ਵਾਲੀ ਵੱਛੀ ਦੇਖੋ ਕਰਾਂ ਦੀ, ਕਿਆ ਬਾਤ ਹੈ। ਕਿਹੜੇ ਸੀਮਨ ਦੀ ਦੱਸਿਆ ਸੀ?
ਇਹ ਪੈਪਰ ਦੀ ਆ ਜੀ।
ਪਾਈਪਰ ਦੀ ਆ ਗਈ ਹੈ।
ਹਾਂਜੀ।
ਤੇ ਮਦਰ ਕਾਰਡ ਇਹਦਾ ਉਹ ਵੀ 25 ਪਲੱਸ।
ਮਦਰ ਕਾਰਡ ਇਹਦਾ 25 ਪਲੱਸ ਆ ਜੀ। ਹਾਂਜੀ
ਦੇਖੋ ਕਰਾਂ, ਥੋੜੀ ਧਲਿਆਰਾਂ ਦੀ ਔਲ ਕਰਦੀਆਂ, ਇੱਥੋਂ ਨਿਸ਼ਾਨੀ ਹੈ, ਇੱਥੋਂ ਪਤਾ ਲੱਗਦਾ ਵੀ ਖੁੱਲੀਆਂ ਆਈਆਂ ਵਾਂਗਾਂ ਹੈ ਨਾ।
ਹਾਂਜੀ, ਖੁੱਲੀਆਂ ਆਈਆਂ ਨਾ। ਹਾਂਜੀ ਹਾਂਜੀ।
ਜਿਹੜਾ ਧਲਿਆਰੇ ਵਾਲਾ ਪਸ਼ੂ ਇੱਕ ਸਾਰ ਤੁਰੂਗਾ।
ਚਾਰ ਤੇ ਫੀਡ ਤੇ ਪਲੀਆਂ ਪਈਆਂ ਵੇਖ ਵੀਰੇ।
ਹਾਂ, ਧੱਕੇ ਮਾਰਦੀਆਂ ਤੁਰੀਆਂ ਫਿਰਦੀਆਂ, ਚੰਗੇ ਵਜਨ ਵਜੂਦਾਂ ਨਾਲ ਤੇ ਜਿੰਦ ਜਾਨ ਵਾਲੀਆਂ ਮਿੱਤਰੋ ਵੱਛੀਆਂ, ਕੋਈ ਲਿੱਸੀ ਲਾਮੀ ਕੋਈ ਹੰਬੀ ਜੀ ਨਹੀਂ, ਐ ਫਿਰਦੀਆਂ ਮੈਂ।
ਪੈਠ ਪੁੜਾ ਕਰਾ ਦੇ ਚੈੱਕ, ਪੈਠ ਪੁੜਾ ਕਰਾ ਦੇ ਚੈੱਕ ਕਿੰਨਾ ਚੌੜਾ। 10 ਮਹੀਨੇ ਉਮਰ ਹੈ ਇਹਦੀ, ਦੰਦੋਂ ਖੀਰੀ ਆ।
ਠੀਕ ਆ, ਠੀਕ ਆ ਵੀਰੇ, ਲੈ ਚੱਲ ਕਰਾਂ ਦੀ।
ਹਾਂਜੀ
ਦੰਦੋ ਆ ਗਈ ਖੀਰੀ ਤੇ ਪਾਈਪਰ ਸੀਮਨ ਦੀ ਆ ਗਈ, 18 ਨੰਬਰ ਟੈਗ ਆ ਬਾਈ ਕਹਿੰਦਾ।
ਹਾਂਜੀ। 18 ਨੰਬਰ ਟੈਗ ਆ ਗਿਆ ਜੀ।
ਤੇ ਲੈਂਥ ਲੂੰਥ ਵੀ ਸੋਹਣੀ ਆ, ਤੋਰਾ ਤਾਰਾ ਇੱਕ ਨੰਬਰ।
ਦੇਖੋ ਕਰਾਂ ਦੀ। ਤੇ ਮਿੱਤਰੋ, ਸਾਰੇ ਰੰਗ ਆ ਬਾਈ ਕੋਲੇ, ਜਿਹੜੀ ਵੱਛੀ ਤੁਹਾਨੂੰ ਚਾਹੀਦੀ ਹੋਈ ਨਾ ਤੇ ਉਹਦੇ ਬਾਰੇ ਤੁਸੀਂ ਗੱਲਬਾਤ ਬਾਈ ਦੇ ਨਾਲ ਕਰ ਸਕਦੇ ਆ।
ਆਪਣੀ ਹਰ ਇੱਕ ਵੀਡੀਓ 'ਚ।
ਤੇ ਜਿਹੜਾ ਭਰਾ ਸਾਰੀਆਂ ਖਰੀਦੂਗਾ ਮਿੱਤਰੋ, ਬਾਈ ਕਹਿੰਦਾ ਵੀ ਆਪਾਂ ਉਹ ਭਰਾ ਨੂੰ ਆਫਰ ਕਰਾਂਗੇ ਤੇ ਉਹ ਆਪਾਂ ਦੱਸਦੇ ਆ, ਵੀਡੀਓ ਦੇ ਨਾਲ ਬਣੇ ਰਹੋ। ਇਦੋਂ ਅੱਗੇ ਹੋਰ ਵੱਛੀਆਂ ਉਹ ਵੀ ਆਪਾਂ ਤੁਹਾਨੂੰ ਝਲਕ ਮਰਾਉਣੇ ਆ। ਲਓ ਵੀ ਮਿੱਤਰੋ, ਇਦੋਂ ਅੱਗੇ ਆ ਗਈ ਜਰਸੀ ਇੱਕ ਹੋਰ ਹੈ ਨਾ?
7 ਨੰਬਰ।
7 ਨੰਬਰ।
ਹਾਂਜੀ, 7।
ਠੀਕ ਆ, 7 ਨੰਬਰ ਟੈਗ ਆ ਗਿਆ।
6 ਵੱਡੀਆਂ ਸੀ ਉਧਰ, ਇਹ ਸੱਤਵੀਂ ਵੱਡੀ ਆ ਜੀ।
ਠੀਕ ਆ। ਇਹਦੀ ਵੀਰੇ ਕੀ ਡਿਟੇਲ ਆ, ਸੀਮਨ ਡਿਟੇਲ ਆ ਇਹਦੀ?
ਇਹ 50 062 ਦੀ ਆ।
50 062 ਦੀ।
ਹਾਂਜੀ।
ਤੇ ਮਦਰ ਕਾਰਡ ਕੋਈ?
ਮਦਰ ਕਾਰਡ ਇਹਦਾ 25 ਪਲੱਸ ਆ ਜੀ।
25 ਪਲੱਸ ਹੈ।
ਇਹਦੀ ਉਮਰ ਹੈਗੀ ਆ 10 ਮਹੀਨੇ।
ਠੀਕ ਆ, 10 ਮਹੀਨੇ।
ਝੋਲੀ ਚੈੱਕ ਕਰਾ ਦੀ ਵੀਰੇ।
ਤੇ ਇੱਕ ਇੱਕ ਖਾਸੀਅਤ ਆ ਮਿੱਤਰੋ, ਬਾਈ ਨਾ ਹਰੇਕ ਵੀਡੀਓ ਦੇ ਵਿੱਚ ਆਪਣੇ ਭਰਾਵਾਂ ਵਾਸਤੇ, ਜਿਹੜੇ ਭਰਾ ਜਰਸੀ ਦੇ ਸ਼ੌਕੀਨ ਆ, ਉਹਨਾਂ ਵਾਸਤੇ ਇੱਕ ਦੋ ਜਰਸੀਆਂ ਜ਼ਰੂਰ ਹਰੇਕ ਵੀਡੀਓ ਦੇ ਵਿੱਚ ਲੈ ਕੇ ਆਉਂਦਾ ਤੇ ਲਿਆਉਂਦਾ ਵੀ ਚੰਗੀਆਂ। ਹੁਣ ਆਹ 50 062 ਦੇਖੋ ਕਿਰਾਂ ਦੀ, ਕਿੰਨੀ ਉਮਰ ਹੈ ਜੀ?
ਬਾਈ ਝੋਲੀ ਚੈੱਕ ਕਰਾ ਦੇ।
ਤੋਰ ਦੇ ਮਾੜੀ ਜੀ।
ਇਹਦੀ ਉਮਰ ਹੈਗੀ 10 ਮਹੀਨੇ।
ਠੀਕ ਹੈ, 10 ਮਹੀਨੇ ਉਮਰ ਆ ਗਈ ਤੇ ਦੰਦੋਂ ਖੀਰੀ ਹੈਗੀ ਹੈ ਨਾ?
ਹਾਂਜੀ ਹਾਂਜੀ।
ਲਿਆ ਉਰੇ ਲਿਆ, ਬਾਹਰ ਨਾ ਭਜਾ ਵੀਰੇ।
ਫੇਸ ਕੁਆਲਿਟੀ ਚੈੱਕ ਕਰਾ ਦੇ ਬਾਈ।
ਹਾਂ, ਚੰਗੀ ਜਿੰਦ ਜਾਨ ਵਾਲੀ ਆ, ਧੱਕੇ ਮਾਰਦੀਆਂ ਤੁਰੀਆਂ ਫਿਰਦੀਆਂ।
ਹਾਂਜੀ ਹਾਂਜੀ।
ਲਿਆ ਬੰਨ ਲਾ ਕਰਾਂ ਦੀ।
ਕੋਈ ਉਹੋ ਜਿਹੀ ਜਰਸੀ ਨੀ ਗੀ ਇਹ ਵੀ ਐਵੇਂ ਲੱਤਾਂ ਭੇੜੀ ਜਾਊਗੀ।
ਠੀਕ ਹੈ। ਹਾਂ, ਫੇਸ ਕੁਆਲਿਟੀ ਦੇਖੋ ਕਰਾਂ ਦੀ, ਮੋਟੀ ਅੱਖ, ਨਿੱਕਾ ਕੰਨ, ਬੋਦੀ ਵਾਲੀ ਵੱਛੀ।
ਬਾਈ ਝੋਲੀ ਚੈੱਕ ਕਰਾ।
ਝੋਲੀ ਬੰਨ ਕੇ ਕਰਾ ਦਿੰਦੇ ਚੈੱਕ ਵੀਰੇ।
ਹਾਂਜੀ।
ਦੇਖੋ ਕਰਾਂ ਦੀ ਝੋਲੀ, ਗੁਲਾਬੀ ਥਾਣਾ, ਮੈਂ ਕਿਹਾ ਵੀ ਕਿਆ ਬਾਤ ਹੈ।
ਸਭ ਤੋਂ ਪਹਿਲਾਂ ਝੋਲੀ ਚੈੱਕ ਕਰਾ, ਗੁਲਾਬੀ ਥਾਣਾ,
ਝੋਲੀ ਤਾਂ ਕਰਮ ਵਾਲੀ ਦੀ ਐ ਜਿਵੇਂ ਗੱਭਣ ਹੁੰਦੀ ਹੈ ਨਾ, ਚਾਰ ਹੀ ਥਾਣਾ, ਵਾਧੂ ਫੋੜ ਛੰਗ ਹੈ ਨਹੀਂ।
ਚਾਰੇ ਥਾਣਾ। ਹਾਂਜੀ ਹਾਂਜੀ
ਤੇ ਸੋਹਣਾ ਕੱਦ ਕਾਠ ਹੈਗਾ ਜਰਸੀ ਦੇ ਹਿਸਾਬ ਨਾਲ। ਤੇ ਜਿਹੜਾ ਭਰਾ ਲੈ ਕੇ ਜਾਊਗਾ ਮਿੱਤਰੋ, ਚੰਗੀ ਇਹਨਾਂ ਦੀ ਕੇਅਰ ਕਰੀ ਤੇ ਚੰਗੀਆਂ ਵਹਿੜਾਂ ਤਿਆਰ ਹੋਣਗੀਆਂ। ਐਂਡ ਤੇ ਮੁੱਲ ਆ ਜਿਹੜਾ ਉਹ ਮਿਹਨਤ ਦਾ ਹੀ ਪੈਂਦਾ, ਜਿਹੋ ਜਿਹੀ ਕੋਈ ਮਿਹਨਤ ਕਰ ਲੂਗਾ ਤੇ ਕਰਮ ਵਾਲੀਆਂ ਉਹੋ ਜਿਹਾ ਵਾਧਾ ਕਰਦੀਆਂ। ਤੇ ਇਹ ਹੈਗੀ 50 062 ਦੀ ਹੈ ਨਾ ਵੀਰੇ?
ਹਾਂਜੀ ਹਾਂਜੀ
50 062 ਦੀ ਹੈਗੀ ਤੇ ਥਣ ਝੋਲੀ ਦੀ ਇੱਕ ਨੰਬਰ।
ਹਾਂਜੀ।
ਇਦੋਂ ਅੱਗੇ ਜਿਹੜੀ ਵੱਛੀ ਹੈ ਵੀਰੇ, ਇਹਦੀ ਕਿੰਨੀ ਉਮਰ ਹੈਗੀ?
ਇਹਦੀ ਉਮਰ ਹੈਗੀ ਆ ਜੀ 8 ਕੁ ਮਹੀਨੇ।
8 ਕੁ ਮਹੀਨੇ ਹੈ। ਠੀਕ ਹੈ, ਦੰਦੋਂ ਖੀਰੀ ਹੈਗੀ ਤੇ ਭਾਵੇਂ ਕੋਈ ਭਰਾ ਯਾਰ ਸ਼ਹਿਰ ਮੰਨ ਲੇ ਤੇ ਚਾਹੇ ਜਰਸੀ ਦਾ ਕ੍ਰਾਸ ਮੰਨ ਲੇ ਤੇ ਚਾਹੇ HF ਮੰਨ ਲਵੇ, ਇਹ ਸੋਡੇ ਤੇ ਆ ਮਿੱਤਰੋ।
ਹਾਂਜੀ, ਦੰਦੋਂ ਖੀਰੀ ਆ। ਝੋਲੀ ਇਹਦੀ ਵੀ ਗੱਭਣ ਵਰਗੀ ਆ। ਚਾਹੇ ਕੋਈ ਯਾਰ ਸਰ ਜਾਂ ਹਾਂਜੀ ਜਰਸੀ ਮੰਨ ਲਵੇ। ਹਾਂਜੀ। ਫੇਸ ਕੁਆਲਿਟੀ ਚੈੱਕ ਕਰਾ ਦੇ ਵੀਰ।
ਹਾਂ, ਫੇਸ ਕੁਆਲਿਟੀ ਦੇਖੋ ਕਰਾਂ ਦੀ, ਨਿੱਕਾ ਕੰਨ, ਬੋਦੀ ਵਾਲੀ ਵੱਛੀ ਆ।
ਬੱਚੀ ਪੂਰੀ ਬਰੀਡ ਚ ਆ।
ਲਿਆ ਕਰਾਂ ਦੀ।
ਬਈ ਝੋਲੀ ਇਹਦੀ ਵੀ ਚੈੱਕ ਕਰਾਈ।
ਹਾਂ, ਝੋਲੀ ਝਾਲੀ ਕਰਾ ਦਿੰਦੇ ਚੈੱਕ।
ਕਰਾਈ ਚੈੱਕ।
ਝੋਲੀ ਤਾਂ ਕਰਮ ਵਾਲੀ ਦੀ ਗੱਭਣ ਵਾਲੀ ਹੈ, ਦੇਖੋ ਕਰਾਂ ਦੀ।
ਗੱਬਣਾ ਵਰਗੀ, ਚਾਰ ਹੀ ਥਾਣਾ ਇਹਦੇ ਵੀ।
ਮੈਂ ਕਿਹਾ ਵੀ ਕਿਆ ਬਾਤ ਆ, ਚਾਰ ਹੀ ਥਣ, ਗੁਲਾਬੀ ਥਣ ਆ ਗਿਆ ਹੈਨਾ।
ਹਾਂਜੀ, ਕੋਈ ਵੀ ਵੱਛੀ ਆਪਣੀ ਮਾੜੀ ਨੀ ਗੀ।
ਹਾਂ, ਥਣ ਝੋਲੀ ਦੀ ਕੋਈ ਵੱਛੀ ਮਾੜੀ ਨਹੀਂ ਮਿੱਤਰੋ।
ਚਾਰ ਚਾਰ ਹੀ ਥਾਣੇ ਆ।
ਜਿਹੜੀ ਮੰਨ ਕੇ ਚੱਲੋ ਵੀ ਜਿਹੜੀ ਮੱਝ ਹੁੰਦੀ ਹੈ ਉਹ ਹੁੰਦੀ ਹੈ ਸਿੰਗ ਦੀ ਤੇ ਪੂਛ ਦੀ, ਤੇ ਜਿਹੜੀ ਗਾਂ ਹੁੰਦੀ ਹੈ ਇਹ ਹੁੰਦੀ ਹੈ ਥਣ ਝੋਲੀ ਦੀ। ਥਣ ਝੋਲੀ ਚੰਗਾ ਸਾਫ਼ ਹੈ, ਸਾਫ਼ ਸੁਥਰਾ ਪਸ਼ੂ ਜੇ ਆਪਾਂ ਘਰੇ ਵੀ ਰੱਖਣਾ ਤਾਂ ਵੀ ਸੋਹਣਾ ਲੱਗਦਾ, ਜੇ ਆਪਾਂ ਮੰਨ ਕੇ ਚੱਲੋ ਵੇਚਣਾ ਕਿਸੇ ਵੀਰ ਨੇ ਤਿਆਰ ਕਰਕੇ ਵਹਿੜ ਤੇ ਤਾਂ ਵੀ ਚੰਗੇ ਰੁਪਈਏ ਬਟਾਉਂਦੀ ਆ।
ਆ ਵੀ ਦਿਖਾ ਦਿਓ ਬੱਚੇ,
ਚੰਗੀ ਚੀਜ਼ ਦੀ ਹਮੇਸ਼ਾ ਚੰਗੀ ਕੀਮਤ ਹੁੰਦੀ ਆ।
ਇਹ ਬੱਚੇ ਦਿਖਾ ਦਿੰਨੇ।
ਹਾਂ, ਇਹਦੀ ਕਿੰਨੀ ਉਮਰ ਹੈਗੀ ਵੀਰੇ?
ਇਹਦੀ ਉਮਰ ਹੈਗੀ ਆ 5 ਮਹੀਨੇ, ਉਹਦੀ 4 ਮਹੀਨੇ ਜਰਸੀ।
5 ਮਹੀਨੇ ਹੈ। ਇਹ ਕਿਹੜੇ ਸੀਮਨ ਦੀ ਆ?
ਇਹ ਹੈਗੀ ਆ ਜੀ ਆਪਣੇ ਦੂਜੀ, ਕੀ ਉਹਨੂੰ ਕਹਿੰਦੇ ਆ, ਇਹ ਡੈਨਮਾਰਕ 41 16 ਦਾ ਬੱਚਾ ਜੀ।
ਕਿਹੜੇ ਸੀਮਨ ਦੀ ਦੱਸਿਆ? 40 1 16 ਦੀ ਆ ਗਈ, ਨਿੱਕੀ ਜੀ ਆ, ਖਰਗੋਸ਼ ਵਰਗੀ ਹੈ ਨਾ।
ਬਾਈ ਫੇਸ ਕੁਆਲਿਟੀ ਚੈੱਕ ਕਰਾਈ, ਫੇਸ ਦਿਖਾਈ।
ਕਿੰਨੀ ਉਮਰ ਹੈ ਇਹਦੀ ਦੱਸਿਆ?
ਉਮਰ ਇਹਦੀ ਹੈਗੀ 5 ਮਹੀਨੇ।
5 ਮਹੀਨੇ ਉਮਰ ਹੈਗੀ।
ਬਾਈ ਥਣ ਝੋਲੀ ਕਰਾਈ ਚੈੱਕ।
ਤੇ ਹਾਂ, ਥਣ ਝੋਲੀ ਬਾਈ ਕਹਿੰਦਾ ਵੀ ਕਰਾ ਦੇ ਚੈੱਕ ਮਿੱਤਰਾ, ਚਾਰ ਹੀ ਥਣ ਐ, ਗੁਲਾਬੀ ਥਣ, ਪੂਰੀ ਵਿੱਥੀ ਤੇ ਹੈ ਨਾ।
ਆ ਦੇਖੀ ਦੇਖ। ਹਾਂਜੀ, ਕੋਈ ਉਹੋ ਜਿਹੀ ਨਹੀਂ ਐ, ਪੂਰੀ ਬਰੀਡ ਚ ਆ।
ਹਾਂ, ਤੇ ਇਦੋਂ ਅੱਗੇ ਆ ਗਈ ਜਰਸੀ ਹੋਰ ਇੱਕ, ਨਿੱਕਾ ਬੱਚਾ ਆ ਗਿਆ।
ਹਾਂਜੀ, ਜਰਸੀ ਪੂਰੀ ਟੌਪ ਟੌਪ ਬਰੀਡ ਆ ਜੀ।
ਹਾਂ, ਜੇ ਕੋਈ ਭਰਾ ਘੱਟ ਪੈਸੇ ਲਾ ਕੇ ਮਿੱਤਰੋ ਘਰੇ ਵਹਿੜਾਂ ਤਿਆਰ ਕਰਨਾ ਚਾਹੁੰਦਾ, ਉਹ ਵੀ ਬਾਈ ਕੋਲੇ ਮੰਨ ਕੇ ਚਲੋ 4-5 ਨਾਗ ਹੈਗੇ ਜੇ ਕੱਲੇ।
50 0 62 ਦਾ ਹੀ ਇਹ ਆ। 50 0 62 ਦਾ ਹੀ ਇਹ ਆ।
50 0 62 ਦੀ।
ਹਾਂਜੀ।
ਠੀਕ ਹੈ।
ਆ ਚੈੱਕ ਕਰਾਏ, ਮਦਰ ਕਾਰਡ ਇਹਦਾ ਵੀ 22 ਪਲੱਸ ਹੈ।
ਮਦਰ ਕਾਰਡ ਇਹਦਾ ਕੋਈ? ਠੀਕ ਹੈ।
ਦੇਖ ਵੀਰੇ, ਮੈਂ ਗੁਲਾਬੀ ਥਣ ਲੱਗਾ।
ਦੇਖ ਥਾਂ ਗੁਲਾਬੀ ਥਣ ਹੈਗੇ ਨਾ। ਤੇ ਕੁੱਲ ਕਿੰਨੇ ਨਾਗ ਹੋ ਗਏ ਬਾਬੂ ਆਪਣੇ ਕੋਲੇ?
ਟੋਟਲ ਆਪਣੇ ਕੋਲ 10 ਆ ਗਿਆ ਜੀ।
10 ਨਾਗ ਆ ਮਿੱਤਰੋ, ਤੇ ਦਸੇ ਦੇ ਦਸੇ ਪੂਰੀਆਂ ਟੌਪ ਦੀਆਂ।
ਹਾਂਜੀ। ਹਾਂਜੀ,
ਜਿਹੜੀਆਂ ਪਹਿਲੀਆਂ ਵੱਛੀਆਂ ਮੰਨ ਕੇ ਚੱਲੋ 2, 4 ਤੇ 5, ਪੰਜ ਨਾਗ ਤਾਂ ਐ ਆ ਵੀ ਜਿਹੜਾ ਭਰਾ ਲੈ ਕੇ ਜਾਊਗਾ ਭਾਵੇਂ ਜਾਂਦਾ ਹੀ ਸੀਮਨ ਲਵਾ ਦੇ, ਹੈਨਾ ਬਾਬੀ?
ਇਹ ਸਾਰੀਆਂ ਸੀਮਨ 6 ਨਾਗ 7 ਨਾਗ ਆ।
ਸੱਤ ਨਾਗ ਹੈ ਨਾ, ਬਿਲਕੁਲ ਸੀਮਨ ਲੈਣ ਤੇ ਹਾਂ ਰੈਡੀ ਆ।
ਹਾਂਜੀ, ਇੱਕ ਆ ਜਰਸੀ ਵੀਰ, ਇਹ 7।
ਆਹ ਵੱਛੀ ਵੀ ਬਹੁਤ ਸੋਹਣੀ ਹੈ ਮਿੱਤਰੋ, ਮਾਰੋ ਨਿਗਾਹ ਕਰਾਂ ਦੀ।
ਹਾਂਜੀ,
50 0 62 ਦੀ ਦੱਸਿਆ ਬਾਈ ਨੇ।
ਲੱਤਾਂ ਦੀ ਖੜਨੀ ਖੁੜਨੀ ਚੈੱਕ ਕਰਾ ਦੇ ਵੀਰ,
ਹਾਂ, ਲੈਗ ਸਕੋਰ, ਪਿੱਠ ਪੁੜੇ ਦੀ ਬਣਾਵਟ ਪੂਰੀ ਓਕੇ ਦੀ ਰਿਪੋਰਟ ਆ।
ਝੋਲੀ ਝਾਲੀ ਕਰਾਈ ਵੀਰ।
ਤੇ ਝੋਲੀ ਤਾਂ ਕਰਮ ਵਾਲੀ ਦੀ ਪੂਰੀ ਐ, ਮੈਂ ਕਿਹਾ ਵੀ ਬਾ ਕਮਾਲ ਆ, ਕਿਆ ਬਾਤ ਹੈ।
ਜੇ ਦੇਖ ਤਾਂ ਵੀਰੇ, ਜਿੱਦਾਂ ਗੱਭਣ ਹੁੰਦੀ ਸੀ।
ਹਾਂ, ਜਿਵੇਂ ਗੱਭਣ ਹੁੰਦੀ ਹੈ, ਹੈਨਾ।
ਹਾਂਜੀ,
ਤੇ ਬਹੁ ਵੀ ਫਿਰ ਆਪਾਂ ਜੇ ਡਿਮਾਂਡ ਦੀ ਵੀਰੇ ਗੱਲ ਕਰੀਏ ਤੇ ਬਹੁ ਵੀ ਫਿਰ ਮੰਨ ਕੇ ਚੱਲ ਵੀਰੇ ਆਪਣੇ ਕੋਲੇ ਕਿੰਨੇ ਨਾਗ ਹੋ ਗਏ ਇਹ?
ਆਪਣੇ ਕੋਲ 10 ਨਾਗ ਆ, ਪੂਰੇ ਚੋਟੀ ਦੇ ਨਾਗ ਆ।
10 ਨਾਗ ਹੋ ਗਏ, ਦਸੇ ਪੂਰੇ ਐਂ ਸੋਹਣੇ ਹੈ ਨਾ, ਚੰਗੇ ਸ਼ੌਕੀਨ ਵਹਿੜਾਂ।
ਹਾਂਜੀ। ਹਾਂਜੀ,
ਤੇ ਇਹਨਾਂ ਦੀ ਫਿਰ ਡਿਮਾਂਡ ਕੀ ਰਹੂ ਵੀਰੇ?
ਡਿਮਾਂਡ ਵੀਰੇ ਇਹਨਾਂ ਦਾ ਤਾਂ 3 ਲੱਖ ਮੰਗ ਲਾ, ਉਹ ਵੀ ਥੋੜਾ, ਜਿੱਦਾਂ ਦੀਆਂ ਬੱਛੀਆਂ ਆ ਹਨਾ।
ਥੋੜਾ, ਸਹੀ ਗੱਲ ਆ। ਹਾਂ, ਮਾਰੋ ਨਿਗਾਹ ਕਰਾਂ ਦੀ। ਤੇ ਪਰ ਆਪਾਂ ਤਾਂ ਇਹਨਾਂ ਨਹੀਂ ਮੰਗਣਾ, ਆਪਾਂ ਆਪਣੇ ਭਰਾਵਾਂ ਵਾਸਤੇ ਨਾ ਜਾਇਜ਼ ਰੇਟ ਦੀਆਂ ਚੰਗੀਆਂ ਬੱਚੀਆਂ ਹੈ।
ਬੱਚੀ ਬੱਚੀ ਚੈੱਕ ਕਰਾ ਦੇ, ਬੱਚੀ ਚੈੱਕ ਕਰਾ ਦੇ।
ਹਾਂ, ਵੱਛੀ ਤਾਂ ਪੂਰੀ ਟੌਪ ਦੀ ਹੈ, ਬਾਈ ਕਹਿੰਦਾ ਵੱਛੀ ਚੈੱਕ ਕਰਾ ਦੇ।
ਇਹੋ ਜਿਹੀ ਦਾ ਅਗਲਾ 50 ਮੰਗਦਾ, 50,000 ਮੰਗੂਗਾ, ਆਪਾਂ 22,000 ਦੇ ਹਿਸਾਬ ਨਾਲ ਦੇ ਦੇ।
ਸਹੀ ਗੱਲ ਆ। ਆਪਾਂ ਕੀ ਹਿਸਾਬ ਨਾਲ ਦੇਣਾ? 22,000 ਦੀ ਇਸ ਤਰ੍ਹਾਂ ਦੀ ਵੱਛੀ ਮਿੱਤਰੋ ਬਾਈ ਦੀ ਕੋਈ ਦਿੰਦਾ ਨਹੀਂ।
ਹਾਂਜੀ, ਕੋਈ ਦੇ ਕੇ ਦਿਖਾ ਲੇ, ਨਾਲੇ ਕੱਚੀ ਖੀਰੀ ਆ,
ਹਾਂ, ਕਈ ਭਰਾ ਕਹਿ ਦਿੰਦੇ ਆ ਵੀ ਵੀਡੀਓ ਵਾਲੇ ਬੰਦੇ ਜਾਂ ਐ ਕਰਨ, ਬੋਲ ਭਰਾਵੋ ਬੋਲਣਾ ਪੈਂਦਾ। ਜਦੋਂ ਕੋਈ ਚੰਗੀ ਚੀਜ਼ ਆ ਮੂਹਰੇ ਆਟੋਮੈਟਿਕ ਹੀ ਬੋਲ ਆਪਣੇ ਮੂੰਹ ਚੋਂ ਨਿਕਲਦੇ ਆ।
ਕੱਚੀ ਖੀਰੀ ਆ।
ਹਾਂ, ਕੱਚੀ ਖੀਰੀ ਹੈ, ਪਰ 22,000 ਦੀ ਮੈਂ ਵੀ ਦਾਅਵਾ ਇਸ ਗੱਲ ਦਾ ਕਰਦਾ ਵੀ 22,000 ਚ ਇਸ ਤਰ੍ਹਾਂ ਦੀ ਕੋਈ ਵੱਛੀ ਦੇ ਕੇ ਦਿਖਾਵੇ, ਹੈਨਾ।
ਕੱਲੀ ਦਾ ਮੁੱਲ 55,000 ਆ, ਕੱਲੀ ਦਾ 55,000 ਆ।
ਹਾਂ, ਕੱਲੀ ਦਾ ਕੱਲੀ ਦਾ ਮੁੱਲ 55, ਜੇ ਕੋਈ ਪੁੱਠਾ ਲਊਗਾ 22,000 ਰੁਪਏ ਦਾ ਹਿਸਾਬ ਬਹਿ ਗਿਆ।
ਜੇ ਕੋਈ ਇਕੱਠੀਆਂ ਲਊ ਤਾਂ 22,000 ਦੇ ਹਿਸਾਬ ਨਾਲ ਦੇ ਦੇ, ਪੁੱਠਾ ਲਊ 22,000 ਦੇ ਹਿਸਾਬ ਨਾਲ 2,20,000 ਦੀਆਂ 200 ਕਿਲੋਮੀਟਰ ਤੱਕ ਪਹੁੰਚ ਦੇ ਦਾਂਗੇ,
ਠੀਕ ਹੈ, 2,20,000 ਰੁਪਏ ਚ 200 ਕਿਲੋਮੀਟਰ ਦੀ ਪਹੁੰਚ।
ਪਹੁੰਚ ਕਰ ਦਾਂਗੇ।
ਠੀਕ ਹੈ। ਲਓ ਵੀ ਮਿੱਤਰੋ, ਤੇ ਬਾਈ ਕਹਿੰਦਾ ਵੀ 2,20,000 ਰੁਪਏ ਦੇ ਵਿੱਚ ਮਿੱਤਰ ਆਪਾਂ ਦੇ ਦਾਂਗੇ।
ਹਾਂਜੀ,
ਤੇ ਜੇ ਕੋਈ ਕੱਲੀ ਲਊਗਾ, ਕੱਲੀ ਤਾਂ ਫਿਰ ਮਿੱਤਰੋ ਆਪਾਂ ਨੂੰ ਵੀ ਪਤਾ ਵੀ ਕੋਈ 50 ਦੀ ਵੀ ਨਹੀਂ ਦਿੰਦਾ। ਪਹਿਲੀ ਗੱਲ ਇਸ ਤਰ੍ਹਾਂ ਦੀ ਕੋਈ ਵੱਛੀ ਵੇਚਦਾ ਨਹੀਂ, ਅਣਕੇ ਨਹੀਂ ਆਉਂਦੀਆਂ, ਕੱਚੀ ਖੀਰੀ ਹੈਗੀ।
ਕੱਚੀ ਖੀਰੀ ਆ ਨਾਲੇ। ਹਾਂਜੀ, ਆ ਬੱਚੀਆਂ ਸਾਰੀਆਂ ਚੈੱਕ ਕਰਾ ਦੇ ਵੀਰ, ਕੋਈ ਦੇ ਕੇ ਦਿਖਾ ਲੇ 22-22,000 ਦੀਆਂ ਏਦਾਂ।
ਤੇ ਵੱਛੀਆਂ ਸਾਰੀਆਂ ਟੌਪ ਦੀਆਂ, ਆਪਾਂ ਦੁਬਾਰਾ ਕੈਮਰਾ ਮਾਰ ਦਿੰਦੇ ਆ, ਦੇਖੋ ਕਰਾਂ ਦੀ। ਹਾਂ, 22-22,000 ਰੁਪਏ ਦੇ ਹਿਸਾਬ ਨੂੰ ਪਰਨਾ ਬਹਿ ਗਿਆ।
ਨਾਲੇ ਦੰਦ ਵੀ ਆਪਾਂ ਚੈੱਕ ਕਰਾਏ, ਖੀਰੀਆਂ ਵਾ ਬੱਚੀਆਂ,
ਹਾਂ, ਖੀਰੀਆਂ ਵੱਛੀਆਂ 22,000 ਰੁਪਏ ਦੇ ਹਿਸਾਬ ਨਾਲ ਪੁੱਠਾ ਬਹਿ ਗਿਆ। ਤੇ ਜੇ ਕੋਈ 2,20,000 ਰੁਪਏ ਬਣਦਾ, 200 ਕਿਲੋਮੀਟਰ ਦੀ ਹੋ ਜੂ ਮਿੱਤਰੋ ਪਹੁੰਚ।
ਇਹ ਚ ਘੱਟ ਵੱਧ ਨਹੀਂ ਹੋਣਾ।
ਤੇ ਲੁੱਟ ਲਓ ਮੇਲਾ। ਬਾਈ ਕਹਿੰਦਾ ਵੀ ਬਿਲਕੁਲ ਜਾਇਜ਼ ਆ, ਇਦੋਂ ਘੱਟ ਵੱਧ ਨਹੀਂ ਮਿੱਤਰੋ ਹੋਣਾ। ਤੇ ਜਿਹੜਾ ਭਰਾ ਜਾਊਗਾ, ਤਸੱਲੀ ਨਿਰਖ ਪਰਖ ਮਿੱਤਰੋ ਕਰਨਾ ਤੁਹਾਡਾ ਹੱਕ ਬਣਦਾ। ਕਿਤੋਂ ਵੀ ਤੁਸੀਂ ਪਸ਼ੂ ਲੈਨੇ ਆ, ਕੋਈ ਸੂਈ ਵੀ ਗਾਂ ਮੱਝ ਲੈਨੇ ਆ, ਉਹਨੂੰ ਦੋ ਟਾਈਮ ਚਵਾਈ ਕਰਕੇ ਲਵੋ। ਜੇ ਕੋਈ ਅਫਸਰ ਵੱਛੀ ਗੱਭਣ ਕੱਟੀ ਲੈਨੇ ਆ ਤੇ ਉਹਨੂੰ ਕੋਲੇ ਆ ਕੇ ਦੇਖੋ। ਤੇ ਬਾਕੀ ਸਾਰੇ ਰੰਗ ਆ ਬਾਈ ਕੋਲੇ ਅੱਜ, ਜਰਸੀ ਵੀ ਆ ਗਈ, ਐਰ ਸ਼ਹਿਰ ਵੀ ਆ ਗਈ ਤੇ HF ਵੀ ਆ ਗਈ। ਤੇ ਕੁੱਲ ਨਗ ਬਣ ਗਏ 10।
10 ਨਗ।
ਤੇ ਨੰਬਰ ਬੋਲ ਦਿਓ ਆਪਦਾ।
9779028631।
ਠੀਕ ਹੈ ਜੀ।
ਹਾਂਜੀ।
ਲਓ ਵੀ ਮਿੱਤਰੋ, ਤੇ ਪੂਰੀ ਵੀਡੀਓ ਦੇਖਣ ਲਈ ਸਾਰੇ ਭਰਾਵਾਂ ਦਾ ਧੰਨਵਾਦ।
ਕੈਮਰਾ ਮਾਰਦੇ ਆ ਕਰੀ ਬਈ।
ਦੁਬਾਰਾ ਆਪਾਂ ਕੈਮਰਾ ਮਾਰ ਦਿੰਦੇ ਆ ਤੇ ਪੂਰੀਆਂ ਟੌਪ ਦੀਆਂ ਵੱਛੀਆਂ ਆ ਗਈਆਂ, ਲੁੱਟ ਲਓ ਮੇਲਾ।
ਫੇਸਬੁੱਕ ਚੈੱਕ ਕਰਾ ਦੇ।
ਨੰਬਰ ਬਾਈ ਦਾ ਲਗਾਤਾਰ ਸਕਰੀਨ ਤੇ ਚੱਲਦਾ ਰਹਿਣਾ, ਗੱਲਬਾਤ ਤੁਸੀਂ ਕਰ ਲਿਓ ਜੀ। ਮਿਲਦੇ ਹਾਂ ਆਪਾਂ ਅੱਗੇ ਹੋਰ ਵੀਡੀਓ 'ਚ। ਧੰਨਵਾਦ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ।